america ਨੇ ukraine ਦੇ ਖਿਲਾਫ ਵੱਡਾ ਫੈਸਲਾ ਲੈਂਦਿਆਂ ukraine ਦੇ volodymyrzelenskyy ਨੂੰ ਵੱਡਾ ਝਟਕਾ ਦਿੱਤਾ ਹੈ। america ਦੇ ਰਾਸ਼ਟਰਪਤੀ donaldtrump ਨੇ ukraine ਨੂੰ ਦਿੱਤੀ ਜਾਣ ਵਾਲੀ ਫੌਜੀ ਸਹਾਇਤਾ ਰੋਕ ਦਿੱਤੀ ਹੈ, ਕਿਉਂਕਿ ਉਹ ਰੂਸ ਦੇ ਨਾਲ ਸ਼ਾਂਤੀ ਵਾਰਤਾ ਵਿੱਚ ਸ਼ਾਮਿਲ ਹੋਣ ਲਈ ukraine ਦੇ ਰਾਸ਼ਟਰਪਤੀ volodymyrzelenskyy ਤੇ ਦਬਾਅ ਬਣਾਉਣਾ ਚਾਹੁੰਦੇ ਹਨ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਟਰੰਪ ukraine ਤੇ ਰੂਸ ਦੇ ਹਮਲੇ ਨਾਲ ਸ਼ੁਰੂ ਹੋਏ 3 ਸਾਲਾਂ ਤੋਂ ਵੱਧ ਯੁੱਧ ਨੂੰ ਖਤਮ ਕਰਨ ਲਈ ਸ਼ਾਂਤੀ ਸਮਝੌਤੇ ਤੇ ਪਹੁੰਚਣ ਤੇ ਕੇਂਦਰਿਤ ਹਨ ਅਤੇ ਚਾਹੁੰਦੇ ਹਨ ਕਿ ਜ਼ੈਲੈਂਸਕੀ ਟੀਚੇ ਲਈ ਵਚਨਬੱਧ ਹੋਵੇ। ਰਿਪੋਰਟ ਕੀਤਾ ਗਿਆ ਕਿ ਆਦੇਸ਼ ਵਾਸ਼ਿੰਗਟਨ ਦੇ ਓਵਲ ਦਫ਼ਤਰ ਵਿੱਚ ਸ਼ੁੱਕਰਵਾਰ ਨੂੰ ਟਰੰਪ ਅਤੇ ਜ਼ੈਲੈਂਸਕੀ ਵਿਚਕਾਰ ਇੱਕ ਮੀਟਿੰਗ ਦੌਰਾਨ ਜਨਤਕ ਝਗੜੇ ਤੋਂ ਕੁਝ ਦਿਨ ਬਾਅਦ ਆਇਆ ਹੈ। america ਨੇ ukraine ਦੇ ਖਿਲਾਫ ਵੱਡਾ ਫੈਸਲਾ ਲੈਂਦਿਆਂ ukraine ਦੇ volodymyrzelenskyy ਨੂੰ ਵੱਡਾ ਝਟਕਾ ਦਿੱਤਾ ਹੈ। america ਦੇ ਰਾਸ਼ਟਰਪਤੀ donaldtrump ਨੇ ukraine ਨੂੰ ਦਿੱਤੀ ਜਾਣ ਵਾਲੀ ਫੌਜੀ ਸਹਾਇਤਾ ਰੋਕ ਦਿੱਤੀ ਹੈ, ਕਿਉਂਕਿ ਉਹ ਰੂਸ ਦੇ ਨਾਲ ਸ਼ਾਂਤੀ ਵਾਰਤਾ ਵਿੱਚ ਸ਼ਾਮਿਲ ਹੋਣ ਲਈ ukraine ਦੇ ਰਾਸ਼ਟਰਪਤੀ volodymyrzelenskyy ਤੇ ਦਬਾਅ ਬਣਾਉਣਾ ਚਾਹੁੰਦੇ ਹਨ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਟਰੰਪ ukraine ਤੇ ਰੂਸ ਦੇ ਹਮਲੇ ਨਾਲ ਸ਼ੁਰੂ ਹੋਏ 3 ਸਾਲਾਂ ਤੋਂ ਵੱਧ ਯੁੱਧ ਨੂੰ ਖਤਮ ਕਰਨ ਲਈ ਸ਼ਾਂਤੀ ਸਮਝੌਤੇ ਤੇ ਪਹੁੰਚਣ ਤੇ ਕੇਂਦਰਿਤ ਹਨ ਅਤੇ ਚਾਹੁੰਦੇ ਹਨ ਕਿ ਜ਼ੈਲੈਂਸਕੀ ਟੀਚੇ ਲਈ ਵਚਨਬੱਧ ਹੋਵੇ। ਰਿਪੋਰਟ ਕੀਤਾ ਗਿਆ ਕਿ ਆਦੇਸ਼ ਵਾਸ਼ਿੰਗਟਨ ਦੇ ਓਵਲ ਦਫ਼ਤਰ ਵਿੱਚ ਸ਼ੁੱਕਰਵਾਰ ਨੂੰ ਟਰੰਪ ਅਤੇ ਜ਼ੈਲੈਂਸਕੀ ਵਿਚਕਾਰ ਇੱਕ ਮੀਟਿੰਗ ਦੌਰਾਨ ਜਨਤਕ ਝਗੜੇ ਤੋਂ ਕੁਝ ਦਿਨ ਬਾਅਦ ਆਇਆ ਹੈ। america ਨੇ ukraine ਦੇ ਖਿਲਾਫ ਵੱਡਾ ਫੈਸਲਾ ਲੈਂਦਿਆਂ ukraine ਦੇ volodymyrzelenskyy ਨੂੰ ਵੱਡਾ ਝਟਕਾ ਦਿੱਤਾ ਹੈ। america ਦੇ ਰਾਸ਼ਟਰਪਤੀ donaldtrump ਨੇ ukraine ਨੂੰ ਦਿੱਤੀ ਜਾਣ ਵਾਲੀ ਫੌਜੀ ਸਹਾਇਤਾ ਰੋਕ ਦਿੱਤੀ ਹੈ, ਕਿਉਂਕਿ ਉਹ ਰੂਸ ਦੇ ਨਾਲ ਸ਼ਾਂਤੀ ਵਾਰਤਾ ਵਿੱਚ ਸ਼ਾਮਿਲ ਹੋਣ ਲਈ ukraine ਦੇ ਰਾਸ਼ਟਰਪਤੀ volodymyrzelenskyy ਤੇ ਦਬਾਅ ਬਣਾਉਣਾ ਚਾਹੁੰਦੇ ਹਨ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਟਰੰਪ ukraine ਤੇ ਰੂਸ ਦੇ ਹਮਲੇ ਨਾਲ ਸ਼ੁਰੂ ਹੋਏ 3 ਸਾਲਾਂ ਤੋਂ ਵੱਧ ਯੁੱਧ ਨੂੰ ਖਤਮ ਕਰਨ ਲਈ ਸ਼ਾਂਤੀ ਸਮਝੌਤੇ ਤੇ ਪਹੁੰਚਣ ਤੇ ਕੇਂਦਰਿਤ ਹਨ ਅਤੇ ਚਾਹੁੰਦੇ ਹਨ ਕਿ ਜ਼ੈਲੈਂਸਕੀ ਟੀਚੇ ਲਈ ਵਚਨਬੱਧ ਹੋਵੇ। ਰਿਪੋਰਟ ਕੀਤਾ ਗਿਆ ਕਿ ਆਦੇਸ਼ ਵਾਸ਼ਿੰਗਟਨ ਦੇ ਓਵਲ ਦਫ਼ਤਰ ਵਿੱਚ ਸ਼ੁੱਕਰਵਾਰ ਨੂੰ ਟਰੰਪ ਅਤੇ ਜ਼ੈਲੈਂਸਕੀ ਵਿਚਕਾਰ ਇੱਕ ਮੀਟਿੰਗ ਦੌਰਾਨ ਜਨਤਕ ਝਗੜੇ ਤੋਂ ਕੁਝ ਦਿਨ ਬਾਅਦ ਆਇਆ ਹੈ। america ਨੇ ukraine ਦੇ ਖਿਲਾਫ ਵੱਡਾ ਫੈਸਲਾ ਲੈਂਦਿਆਂ ukraine ਦੇ volodymyrzelenskyy ਨੂੰ ਵੱਡਾ ਝਟਕਾ ਦਿੱਤਾ ਹੈ। america ਦੇ ਰਾਸ਼ਟਰਪਤੀ donaldtrump ਨੇ ukraine ਨੂੰ ਦਿੱਤੀ ਜਾਣ ਵਾਲੀ ਫੌਜੀ ਸਹਾਇਤਾ ਰੋਕ ਦਿੱਤੀ ਹੈ, ਕਿਉਂਕਿ ਉਹ ਰੂਸ ਦੇ ਨਾਲ ਸ਼ਾਂਤੀ ਵਾਰਤਾ ਵਿੱਚ ਸ਼ਾਮਿਲ ਹੋਣ ਲਈ ukraine ਦੇ ਰਾਸ਼ਟਰਪਤੀ volodymyrzelenskyy ਤੇ ਦਬਾਅ ਬਣਾਉਣਾ ਚਾਹੁੰਦੇ ਹਨ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਟਰੰਪ ukraine ਤੇ ਰੂਸ ਦੇ ਹਮਲੇ ਨਾਲ ਸ਼ੁਰੂ ਹੋਏ 3 ਸਾਲਾਂ ਤੋਂ ਵੱਧ ਯੁੱਧ ਨੂੰ ਖਤਮ ਕਰਨ ਲਈ ਸ਼ਾਂਤੀ ਸਮਝੌਤੇ ਤੇ ਪਹੁੰਚਣ ਤੇ ਕੇਂਦਰਿਤ ਹਨ ਅਤੇ ਚਾਹੁੰਦੇ ਹਨ ਕਿ ਜ਼ੈਲੈਂਸਕੀ ਟੀਚੇ ਲਈ ਵਚਨਬੱਧ ਹੋਵੇ। ਰਿਪੋਰਟ ਕੀਤਾ ਗਿਆ ਕਿ ਆਦੇਸ਼ ਵਾਸ਼ਿੰਗਟਨ ਦੇ ਓਵਲ ਦਫ਼ਤਰ ਵਿੱਚ ਸ਼ੁੱਕਰਵਾਰ ਨੂੰ ਟਰੰਪ ਅਤੇ ਜ਼ੈਲੈਂਸਕੀ ਵਿਚਕਾਰ ਇੱਕ ਮੀਟਿੰਗ ਦੌਰਾਨ ਜਨਤਕ ਝਗੜੇ ਤੋਂ ਕੁਝ ਦਿਨ ਬਾਅਦ ਆਇਆ ਹੈ। america ਨੇ ukraine ਦੇ ਖਿਲਾਫ ਵੱਡਾ ਫੈਸਲਾ ਲੈਂਦਿਆਂ ukraine ਦੇ volodymyrzelenskyy ਨੂੰ ਵੱਡਾ ਝਟਕਾ ਦਿੱਤਾ ਹੈ। america ਦੇ ਰਾਸ਼ਟਰਪਤੀ donaldtrump ਨੇ ukraine ਨੂੰ ਦਿੱਤੀ ਜਾਣ ਵਾਲੀ ਫੌਜੀ ਸਹਾਇਤਾ ਰੋਕ ਦਿੱਤੀ ਹੈ, ਕਿਉਂਕਿ ਉਹ ਰੂਸ ਦੇ ਨਾਲ ਸ਼ਾਂਤੀ ਵਾਰਤਾ ਵਿੱਚ ਸ਼ਾਮਿਲ ਹੋਣ ਲਈ ukraine ਦੇ ਰਾਸ਼ਟਰਪਤੀ volodymyrzelenskyy ਤੇ ਦਬਾਅ ਬਣਾਉਣਾ ਚਾਹੁੰਦੇ ਹਨ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਟਰੰਪ ukraine ਤੇ ਰੂਸ ਦੇ ਹਮਲੇ ਨਾਲ ਸ਼ੁਰੂ ਹੋਏ 3 ਸਾਲਾਂ ਤੋਂ ਵੱਧ ਯੁੱਧ ਨੂੰ ਖਤਮ ਕਰਨ ਲਈ ਸ਼ਾਂਤੀ ਸਮਝੌਤੇ ਤੇ ਪਹੁੰਚਣ ਤੇ ਕੇਂਦਰਿਤ ਹਨ ਅਤੇ ਚਾਹੁੰਦੇ ਹਨ ਕਿ ਜ਼ੈਲੈਂਸਕੀ ਟੀਚੇ ਲਈ ਵਚਨਬੱਧ ਹੋਵੇ।
ਰਿਪੋਰਟ ਕੀਤਾ ਗਿਆ ਕਿ ਆਦੇਸ਼ ਵਾਸ਼ਿੰਗਟਨ ਦੇ ਓਵਲ ਦਫ਼ਤਰ ਵਿੱਚ ਸ਼ੁੱਕਰਵਾਰ ਨੂੰ ਟਰੰਪ ਅਤੇ ਜ਼ੈਲੈਂਸਕੀ ਵਿਚਕਾਰ ਇੱਕ ਮੀਟਿੰਗ ਦੌਰਾਨ ਜਨਤਕ ਝਗੜੇ ਤੋਂ ਕੁਝ ਦਿਨ ਬਾਅਦ ਆਇਆ ਹੈ। america ਨੇ ukraine ਦੇ ਖਿਲਾਫ ਵੱਡਾ ਫੈਸਲਾ ਲੈਂਦਿਆਂ ukraine ਦੇ volodymyrzelenskyy ਨੂੰ ਵੱਡਾ ਝਟਕਾ ਦਿੱਤਾ ਹੈ। america ਦੇ ਰਾਸ਼ਟਰਪਤੀ donaldtrump ਨੇ ukraine ਨੂੰ ਦਿੱਤੀ ਜਾਣ ਵਾਲੀ ਫੌਜੀ ਸਹਾਇਤਾ ਰੋਕ ਦਿੱਤੀ ਹੈ, ਕਿਉਂਕਿ ਉਹ ਰੂਸ ਦੇ ਨਾਲ ਸ਼ਾਂਤੀ ਵਾਰਤਾ ਵਿੱਚ ਸ਼ਾਮਿਲ ਹੋਣ ਲਈ ukraine ਦੇ ਰਾਸ਼ਟਰਪਤੀ volodymyrzelenskyy ਤੇ ਦਬਾਅ ਬਣਾਉਣਾ ਚਾਹੁੰਦੇ ਹਨ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਟਰੰਪ ukraine ਤੇ ਰੂਸ ਦੇ ਹਮਲੇ ਨਾਲ ਸ਼ੁਰੂ ਹੋਏ 3 ਸਾਲਾਂ ਤੋਂ ਵੱਧ ਯੁੱਧ ਨੂੰ ਖਤਮ ਕਰਨ ਲਈ ਸ਼ਾਂਤੀ ਸਮਝੌਤੇ ਤੇ ਪਹੁੰਚਣ ਤੇ ਕੇਂਦਰਿਤ ਹਨ ਅਤੇ ਚਾਹੁੰਦੇ ਹਨ ਕਿ ਜ਼ੈਲੈਂਸਕੀ ਟੀਚੇ ਲਈ ਵਚਨਬੱਧ ਹੋਵੇ। ਰਿਪੋਰਟ ਕੀਤਾ ਗਿਆ ਕਿ ਆਦੇਸ਼ ਵਾਸ਼ਿੰਗਟਨ ਦੇ ਓਵਲ ਦਫ਼ਤਰ ਵਿੱਚ ਸ਼ੁੱਕਰਵਾਰ ਨੂੰ ਟਰੰਪ ਅਤੇ ਜ਼ੈਲੈਂਸਕੀ ਵਿਚਕਾਰ ਇੱਕ ਮੀਟਿੰਗ ਦੌਰਾਨ ਜਨਤਕ ਝਗੜੇ ਤੋਂ ਕੁਝ ਦਿਨ ਬਾਅਦ ਆਇਆ ਹੈ। america ਨੇ ukraine ਦੇ ਖਿਲਾਫ ਵੱਡਾ ਫੈਸਲਾ ਲੈਂਦਿਆਂ ukraine ਦੇ volodymyrzelenskyy ਨੂੰ ਵੱਡਾ ਝਟਕਾ ਦਿੱਤਾ ਹੈ। america ਦੇ ਰਾਸ਼ਟਰਪਤੀ donaldtrump ਨੇ ukraine ਨੂੰ ਦਿੱਤੀ ਜਾਣ ਵਾਲੀ ਫੌਜੀ ਸਹਾਇਤਾ ਰੋਕ ਦਿੱਤੀ ਹੈ, ਕਿਉਂਕਿ ਉਹ ਰੂਸ ਦੇ ਨਾਲ ਸ਼ਾਂਤੀ ਵਾਰਤਾ ਵਿੱਚ ਸ਼ਾਮਿਲ ਹੋਣ ਲਈ ukraine ਦੇ ਰਾਸ਼ਟਰਪਤੀ volodymyrzelenskyy ਤੇ ਦਬਾਅ ਬਣਾਉਣਾ ਚਾਹੁੰਦੇ ਹਨ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਟਰੰਪ ukraine ਤੇ ਰੂਸ ਦੇ ਹਮਲੇ ਨਾਲ ਸ਼ੁਰੂ ਹੋਏ 3 ਸਾਲਾਂ ਤੋਂ ਵੱਧ ਯੁੱਧ ਨੂੰ ਖਤਮ ਕਰਨ ਲਈ ਸ਼ਾਂਤੀ ਸਮਝੌਤੇ ਤੇ ਪਹੁੰਚਣ ਤੇ ਕੇਂਦਰਿਤ ਹਨ ਅਤੇ ਚਾਹੁੰਦੇ ਹਨ ਕਿ ਜ਼ੈਲੈਂਸਕੀ ਟੀਚੇ ਲਈ ਵਚਨਬੱਧ ਹੋਵੇ। ਰਿਪੋਰਟ ਕੀਤਾ ਗਿਆ ਕਿ ਆਦੇਸ਼ ਵਾਸ਼ਿੰਗਟਨ ਦੇ ਓਵਲ ਦਫ਼ਤਰ ਵਿੱਚ ਸ਼ੁੱਕਰਵਾਰ ਨੂੰ ਟਰੰਪ ਅਤੇ ਜ਼ੈਲੈਂਸਕੀ ਵਿਚਕਾਰ ਇੱਕ ਮੀਟਿੰਗ ਦੌਰਾਨ ਜਨਤਕ ਝਗੜੇ ਤੋਂ ਕੁਝ ਦਿਨ ਬਾਅਦ ਆਇਆ ਹੈ।